ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਚੱਲੇ ਸਾਡੇ ਡਰਾਈਵਰ ਦੀ ਕੁੜੀ ਦਾ ਵਿਆਹ ਤੇ ਉੱਥੇ ਚੱਲੇ ਹਾਂ ਵਿਆਹ। ਸਾਰੇ ਜਾਣੇ ਫੈਮਿਲੀ ਆ, ਮੇਰੀ ਸਹੇਲੀ ਹੈ ਨਾਲ, ਬੀਬੀ ਹੈ ਨਾਲ, ਸਾਰੇ ਜਾ ਰਹੇ ਨੇ। ਦੇਖੋ ਜੀ ਵਿਆਹ ਦੀਆਂ ਰੌਣਕਾਂ, ਘਰੇ ਵਿਆਹ ਕੀਤਾ ਉਹਨਾਂ ਨੇ। ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਵਿਖੇ। ਅਸੀਂ ਪਹਿਲਾਂ ਹੀ ਚਲੀ ਗਈਆਂ ਕਿਉਂਕਿ ਘਰੇ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਖੜ੍ਹਨਾ। ਅਸੀਂ ਗੁਰਦੁਆਰੇ ਵਿੱਚ ਜਾ ਕੇ ਪਹਿਲੀ ਰੌਣਕ ਲਾ ਤੀ ਤੇ ਆਨੰਦ ਕਰਾ ਕੇ ਵਾਪਸ ਆ ਰਹੇ ਨੇ, ਉਹ ਵੀਡੀਓ ਪਾਈ ਹੋਈ ਹੈ ਮੈਂ ਅੱਗੇ। ਤੇ ਤੁਹਾਨੂੰ ਨੰਦਾਂ ਦੀ ਵੀਡੀਓ ਦਿਖਾਵਾਂਗੇ ਕਿਉਂਕਿ ਅੱਜ ਕੱਲ੍ਹ ਨੰਦਾਂ ਦੀਆਂ ਵੀਡੀਓ ਬਹੁਤ ਘੱਟ ਮਿਲਦੀਆਂ ਨੇ। ਪੈਲਸਾਂ ਦੇ ਵਿਆਹ ਕਾਰਨ ਨੰਦਾਂ ਤੇ ਕੋਈ ਜਾਂਦਾ ਹੀ ਨਹੀਂ ਹੈਗਾ ਹੁਣ। ਇਸ ਕਰਕੇ ਮੈਂ ਤੁਹਾਨੂੰ ਨੰਦਾਂ ਦੀ ਵੀਡੀਓ ਦਿਖਾਈ ਹੈ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਗੁਰੂ ਘਰ ਆ। ਦੇਖੋ ਨਾਨਕਾ ਮੇਲ ਬੈਠਾ ਸਾਰਾ। ਘਰ ਦੇ ਵਿਆਹ ਬਹੁਤ ਵਧੀਆ ਲੱਗਦੇ ਆ, ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਪੈਲਸਾਂ ਦੇ ਵਿਆਹ 'ਚ ਐਵੇਂ ਗੱਲਾਂ ਬਾਤਾਂ ਨਹੀਂ ਹੁੰਦੀਆਂ। ਹੁਣ ਦੁਬਾਰਾ ਲੋਕ ਮੁੜ ਕੇ ਘਰਾਂ ਵੱਲ ਵਿਆਹ ਕਰਨ ਲੱਗ ਗਏ। ਲਓ ਜੀ, ਕੁੜੀ ਤਿਆਰ ਹੋ ਰਹੀ ਹੈ, ਆਪਾਂ ਉਹਦੀ ਵੀਡੀਓ ਬਣਾ ਲਈ ਸੀ। ਉੱਥੇ ਉਹਨਾਂ ਦੇ ਘਰ ਦੇ ਕੋਲ ਹੀ ਬਿਊਟੀ ਪਾਰਲਰ ਆ, ਉੱਥੇ ਉਹਨਾਂ ਤਿਆਰ ਹੋਏ ਸੀ, ਆਪਾਂ ਕਲਿੱਪ ਲੈ ਲਏ ਸੀ। ਅਸੀਂ ਗੁਰਦੁਆਰਾ ਸਾਹਿਬ ਵਿਖੇ।
ਆਸਰੇ ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਓ। ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਜਿਨ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਧਰਤ ਸੁਹਾਗੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਨ ਸੁਵਰਨੀ ਖੜ ਰਤਨ ਜੁੜਾਵੀ, ਹਰ ਪ੍ਰੇਮ
ਸੰਤ ਜਨਾ ਹਰ ਮੇਲ ਹਰ ਪਾਇਆ, ਵਡਭਾਗੀਆ ਬਲ ਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਹਰ ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡਭਾਗੀ ਪਾਇਆ, ਹਰ ਕਥੀਐ ਕਥ ਕਹਾਣੀ।
ਕਰ
ਆਤਮ ਰਾਮ
ਪਸਾਰਿਆ ਸਾਈਂ,
ਸਤਿਗੁਰ ਰਹਿਆ
ਭਰਪੂਰ।
ਅੰਤਰ ਬਾਹਰ ਹਰ ਪ੍ਰਭ ਏਕੋ ਹਰ, ਅਰਜਨ ਮੰਗਲ ਗਾਏ। ਜਨ ਨਾਨਕ ਦੂਜੀ
ਲਾਵ ਚਲਾਈ।
ਅਨਹਦ ਸ਼ਬਦ ਗਜਾ।
ਕੰਧਾਂ ਦੇ ਆਉਂਦੇ ਬੌਲੇ।
ਨਿਰਭਉ
ਹਾਂ, ਲਾਈਵ ਦੇਖ ਲੈ, ਲਾਈਵ ਚੱਲਦੀ ਹੈ।
ਮੈਲ ਗਵਾਇਆ ਬਲਰਾਮ ਜੀਓ, ਨਿਰਮਲ ਭਉ ਪਾਇਆ। ਪਰਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ।
ਕਈ ਵਾਰੀ ਗਲਤੀ ਹੋ ਜਾਂਦੀ ਹੈ, ਸਤਿਗੁਰਾਂ ਦੀ ਹਜ਼ੂਰੀ ਹੈ, ਆਪਾਂ ਨੇ ਸਤਿਗੁਰਾਂ ਦਾ ਭੈ ਰੱਖਣਾ ਹੈ। ਸਤਿਗੁਰਾਂ ਦੀ ਹਜ਼ੂਰੀ 'ਚ ਕਿਸੇ ਨੇ ਵੀ ਕੋਈ ਚਲਾਕੀ ਆਦਿ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਸਭ ਨੇ ਪ੍ਰੇਮ ਤੇ ਪਿਆਰ ਦੇ ਨਾਲ ਬੈਠਣਾ ਹੈ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਨ੍ਹਾਂ ਬਾਣੀ ਨੇ ਆਪਣੇ ਮਨਾਂ ਵਿੱਚੋਂ ਪਾਪ, ਕਾਮ, ਕ੍ਰੋਧ, ਲੋਭ, ਹੰਕਾਰ ਨੂੰ ਕੱਢਿਆ, ਆਪਾਂ ਉਹਦਾ ਸਤਿਕਾਰ ਕਰਨਾ ਹੈ। ਬੱਚੇ ਤੇ ਬੱਚੀ ਨੂੰ ਬੇਨਤੀ ਹੈ ਕਿ ਜਦੋਂ ਨਾਨਕ ਸਾਹਿਬ ਦਾ ਨਾਮ ਆਵੇ, ਨਾਲ ਦੀ ਨਾਲ ਨਮਸਕਾਰ ਕਰਕੇ ਬੜੇ ਪ੍ਰੇਮ ਨਾਲ ਨਮਸਕਾਰ ਕਰਨੀ ਹੈ। ਇੱਧਰ ਦੀ ਜਿੱਧਰ ਦੀ ਗੁਰਮੁਖ ਪਿਆਰੇ ਬੈਠੇ ਨੇ, ਇੱਧਰ ਦੀ ਆ ਕੇ ਭਾਈ ਫੇਰ ਦੁਬਾਰਾ ਨਮਸਕਾਰ ਕਰਕੇ ਬੈਠਣਾ। ਤੇ ਬਾਬਾ ਜੀ ਨੂੰ ਬੇਨਤੀ ਹੈ ਕਿ ਪਹਿਲੀ ਲਾਂਵ ਦਾ ਜਾਪ ਕਰਨ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰਿ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ ਮਨ ਹਰ ਮੀਠਾ ਲਾਇਆ। ਜਨ।
ਕਹੈ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ।
ਲਓ ਜੀ, ਆ ਇੱਕ ਦਿਨ ਪਹਿਲਾਂ ਅਸੀਂ ਸਾਗ ਬਣਾਇਆ ਸੀ ਬੀਬੀ ਨੇ, ਉਹਦੀ ਵੀਡੀਓ ਮੈਂ ਨਾਲ ਲਾਤੀ ਸ਼ਾਮ ਦੀ, ਕਿਉਂਕਿ ਫਿਰ ਜਦੋਂ ਵਿਆਹ ਵਿੱਚ ਜਾਣਾ ਹੁੰਦਾ, ਰੋਟੀ ਪਾਣੀ ਘਰੇ ਹੀ ਖਾਂਦੇ ਆ। ਅਸੀਂ ਸਾਗ ਬਣਾ ਲੈਣਾ। ਹੁਣ ਜਾਂਦਾ ਸਾਗ ਤਾਂ ਪ੍ਰਾਹੁਣਾ ਕੁਛ ਦਿਨਾਂ ਦਾ। ਸਾਗ ਧਰਤਾ ਮੈਂ। ਪੱਤਾ ਪੱਤਾ ਤੋੜ ਕੇ ਲਿਆਂਦਾ ਸਾਗ ਦਾ। ਤੇ ਸਾਡੇ ਗੁਆਂਢੀਆਂ ਦੇ ਪਾਲਕ ਖੜ੍ਹੀ ਸੀ, ਉੱਥੋਂ ਪਾਲਕ ਲਿਆਂਦੀ। ਸਾਗ ਮੈਂ ਖੇਤੋਂ ਤੋੜ ਲਿਆਂਦਾ ਸੀ। ਹੁਣ ਤਾਂ ਥੋੜ੍ਹਾ ਜਿਹਾ ਸਾਗ ਹੀ ਫੁੱਲ ਜਾਂਦਾ। ਲਓ ਜੀ, ਅਸੀਂ ਕੁੱਟ ਕੇ ਪਾਉਣੇ ਆ ਹਮੇਸ਼ਾ। ਮਿਰਚਾਂ, ਅਦਰਕ ਪਾਇਆ ਕੁੱਟ ਕੇ ਤੇ ਲਸਣ ਸਾਬਤ ਹੀ ਸਿੱਟ ਤਾ ਇਸ ਤਰ੍ਹਾਂ। ਕੋਲ ਬੈਠੇ ਬਿਨਾਂ ਸਾਗ ਨਹੀਂ ਬਣਦਾ। ਸਾਗ ਵੀ ਕੋਲ ਬਹਿ ਕੇ ਬਣਾਉਣਾ ਪੈਂਦਾ। ਵੈਸੇ ਅਸੀਂ ਸਾਗ ਬਹੁਤ ਘੱਟ ਧਰਦੇ ਹਾਂ। ਆਕਾਸ਼ ਖੁਸ਼ ਆ ਸਾਗ ਖਾ ਕੇ, ਇਸ ਕਰਕੇ ਅਸੀਂ ਸਾਗ ਬਣਾ ਲਿਆ। ਤੇ ਇੱਧਰ ਆਪਾਂ ਕਰੀਏ ਰਸੋਈ ਦੀ ਸਫਾਈ। ਆਪਣੀ ਹੈਲਪਰ ਕਰਾ ਰਹੀ ਹੈ ਸਾਫ ਸਫਾਈ ਰਸੋਈ ਦੀ। ਰਲ ਮਿਲ ਕੇ ਹੋ ਜਾਂਦਾ, ਇਕੱਲੇ ਤੋਂ ਨਹੀਂ ਹੁੰਦਾ। ਸਾਰਾ ਸਮਾਨ ਅਸੀਂ ਕੱਢ ਕੇ ਇਸ ਤਰ੍ਹਾਂ ਬਾਹਰ ਰੱਖ ਲਿਆ। ਡੀਪ ਕਲੀਨਿੰਗ ਹੋ ਜੂ ਸਾਰੇ ਘਰ ਦੀ। ਆ ਇਹਦੇ ਬੱਚੇ ਖੇਡਦੇ ਫਿਰਦੇ ਇੱਧਰ।
ਲਓ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਜੋ ਵੀ ਭੈਣ ਭਰਾ ਆਪਣੀ ਵੀਡੀਓ ਵੇਖਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਸਾਰਿਆਂ ਦਾ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ, ਤਾਂ ਕਿ ਤੁਹਾਡੇ ਕੋਲ ਨਵੀਂ ਵੀਡੀਓ ਲੈ ਕੇ ਆਈਏ। ਹੌਸਲਾ ਹੋ ਜਾਂਦਾ ਇਹਨਾਂ ਨਾਲ। ਜੇ ਆਪਣੀ ਵੀਡੀਓ ਤੇ ਕੋਈ ਲਾਈਕ ਕਮੈਂਟ ਕਰਦਾ, ਫਿਰ ਐਂ ਹੁੰਦਾ ਵੀ ਹੋਰ ਨਵੀਂ ਵੀਡੀਓ ਵਧੀਆ ਲੈ ਕੇ ਆਈਏ। ਤੁਹਾਡੀ ਸਪੋਰਟ ਨਾਲ ਹੀ ਅੱਗੇ ਪਹੁੰਚਣਾ। Thank.